ਸਤਿ ਸ਼੍ਰੀ ਅਕਾਲ ਜੀ। ਕੀ ਤੁਸੀਂ ਕਦੇ ਸੋਚਿਆ ਹੈ ਕਿ ਕਦੇ ਮੰਨ ਲਓ ਤੁਸੀਂ ਕਿਸੇ ਜੰਗਲ ਵਿੱਚੋਂ ਦੀ ਲੰਘ ਰਹੇ ਹੋਵੋ ਤੇ ਅਚਾਨਕ ਹੀ ਕੋਈ ਸੱਪ ਤੁਹਾਡੇ ਪੈਰ ਥੱਲੇ ਆ ਜਾਵੇ? ਕਈ ਵਾਰੀ ਕੀ ਹੁੰਦਾ ਹੈ ਕਿ ਜਿਹੜੀ ਮੌਤ ਹੈ ਉਹ ਗੋਲੀ ਨਾਲ ਨਹੀਂ ਹੁੰਦੀ, ਪਰ ਜਦੋਂ ਇਹ ਚੱਲ ਕੇ ਰੇਂਗ ਕੇ ਤੁਹਾਡੇ ਪੈਰਾਂ ਵਿੱਚ ਆ ਸਕਦੀ ਹੈ। ਮੇਰੇ ਕਹਿਣ ਦਾ ਭਾਵ ਹੈ ਕਿ ਸੱਪ, ਕਿ ਇਹ ਵੀ ਇੱਕ ਮੌਤ ਦਾ ਕਾਰਨ ਬਣ ਜਾਂਦਾ ਹੈ। ਤੇ ਅੱਜ ਮੈਂ ਤੁਹਾਡੇ ਨਾਲ ਪੰਜ ਅਜਿਹੇ ਜ਼ਹਿਰੀਲੇ ਸੱਪਾਂ ਬਾਰੇ ਗੱਲਬਾਤ ਕਰਾਂਗੀ ਜੋ ਇੱਕ ਵਾਰੀ ਕੱਟਣ ਨਾਲ ਹੀ ਆਪਣਾ ਜ਼ਹਿਰ ਦਾ ਇੰਨਾ ਅਸਰ ਵਿਖਾਉਂਦੇ ਨੇ ਕਿ ਇਨਸਾਨ ਦੀ ਮੌਤ ਹੋ ਸਕਦੀ ਹੈ। ਐਨੇ ਹੀ ਭਿਆਨਕ ਅਤੇ ਜ਼ਹਿਰੀਲੇ ਸੱਪਾਂ ਬਾਰੇ ਅੱਜ ਆਪਾਂ ਜਾਣਕਾਰੀ ਤੁਹਾਨੂੰ ਦੇਵਾਂਗੇ। ਜ਼ਹਿਰੀਲੇ ਸੱਪਾਂ ਵਿੱਚੋਂ ਸਭ ਤੋਂ ਪਹਿਲਾਂ ਆਉਂਦਾ ਹੈ ਇਨਲੈਂਡ ਟਾਈਪਨ। ਇਹ ਬਹੁਤ ਹੀ ਜ਼ਹਿਰੀਲਾ ਹੁੰਦਾ ਹੈ ਤੇ ਇਹ ਆਸਟ੍ਰੇਲੀਆ ਵਿੱਚ ਮਿਲਦਾ ਹੈ ਤੇ ਇੰਨਾ ਜ਼ਿਆਦਾ ਜ਼ਹਿਰੀਲਾ ਹੁੰਦਾ ਹੈ ਕਿ ਇਹ ਇਹਦੇ ਇੱਕ ਕੱਟੀ ਵਿੱਚ ਸੌ ਵਿਅਕਤੀਆਂ ਨੂੰ ਮਾਰਨ ਦੀ ਇਹ ਜ਼ਹਿਰ ਰੱਖਦਾ ਹੈ। ਮਤਲਬ ਕਿ ਇੱਕ ਕੱਟੀ ਵਿੱਚ ਇਹਦੀ ਜਿਹੜੀ ਜ਼ਹਿਰ ਦੀ ਥੈਲੀ ਆਪਾਂ ਕਹਿੰਦੇ ਆ ਵੀ ਇਹ ਮੂੰਹ ਵਿੱਚ ਹੁੰਦੀ ਆ, ਤੇ ਉਹਦੇ ਵਿੱਚ ਇੰਨੀ ਜ਼ਹਿਰ ਹੁੰਦੀ ਆ ਕਿ ਉਹ ਸੌ ਵਿਅਕਤੀਆਂ ਨੂੰ ਮਾਰ ਸਕਦਾ ਹੈ। ਇੰਨਾ ਜ਼ਿਆਦਾ ਜ਼ਹਿਰੀਲਾ ਇਹ ਸੱਪ ਹੁੰਦਾ ਹੈ। ਤੇ ਇਹ ਸੱਪ ਆਮ ਤੌਰ ਤੇ ਜਿਹੜਾ ਇਹਦਾ ਸੁਭਾਅ ਹੈ ਉਹ ਸ਼ਾਂਤ ਹੁੰਦਾ ਹੈ, ਪਰ ਜੇ ਇਹਨੂੰ ਗੁੱਸਾ ਆ ਜਾਵੇ ਤਾਂ ਇਹਦੇ ਤੋਂ ਬਚਣਾ ਬਹੁਤ ਜ਼ਿਆਦਾ ਮੁਸ਼ਕਿਲ ਹੈ। ਤੇ ਇਹ ਆਸਟ੍ਰੇਲੀਆ ਦੇ ਜੰਗਲਾਂ ਦੇ ਵਿੱਚ ਮਿਲਦਾ ਹੈ ਤੇ ਬਹੁਤ ਹੀ ਖਤਰਨਾਕ ਅਤੇ ਜ਼ਹਿਰੀਲਾ ਸੱਪ ਇਹ ਹੁੰਦਾ ਹੈ। ਤੇ ਇਹਦਾ ਜਦੋਂ ਇਹ ਕੱਟਦਾ ਹੈ ਤਾਂ ਸਭ ਤੋਂ ਪਹਿਲਾਂ ਅਸਰ ਕਰਦਾ ਹੈ ਖੂਨ ਵਿਚਲੇ ਸੈੱਲਾਂ ਦੇ ਉੱਤੇ, ਜਿਹੜੇ ਸੈੱਲ ਹੁੰਦੇ ਨੇ ਖੂਨ ਵਿੱਚ, ਕਿਉਂਕਿ ਨਰਵ ਸਿਸਟਮ ਨੂੰ ਇਹ ਫੇਲ ਕਰ ਦਿੰਦਾ ਹੈ ਸਭ ਤੋਂ ਪਹਿਲਾਂ। ਤੇ ਤੀਹ ਮਿੰਟ ਦੇ ਅੰਦਰ ਅੰਦਰ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਜੇ ਇਹ ਸੱਪ ਕਿਸੇ ਨੂੰ ਕੱਟ ਲੈਂਦਾ ਹੈ ਤਾਂ। ਤੀਹ ਮਿੰਟ ਦੇ ਅੰਦਰ ਅੰਦਰ ਬੰਦਾ ਖਤਮ, ਜੇ ਉਹਨੂੰ ਮੈਡੀਕਲ ਸੁਵਿਧਾ ਤੀਹ ਮਿੰਟ ਦੇ ਅੰਦਰ ਅੰਦਰ ਨਹੀਂ ਮਿਲਦੀ ਹੈਗੀ। ਐਂਟੀ ਵਨਮ ਜੋ ਜ਼ਹਿਰ ਹੁੰਦਾ ਹੈ ਨਾ, ਐਂਟੀ ਵਨਮ ਜੋ ਇੰਜੈਕਸ਼ਨ ਹੁੰਦਾ ਹੈ, ਮੈਡੀਸਨ ਹੁੰਦੀ ਹੈ, ਜੇ ਉਹਨੂੰ ਟਾਈਮ ਤੇ ਨਹੀਂ ਮਿਲਦੀ ਤਾਂ ਬੰਦੇ ਦੀ ਮੌਤ ਹੋ ਸਕਦੀ। ਅਗਲਾ ਜਿਹੜਾ ਸੱਪ ਹੈ ਨੰਬਰ ਦੋ ਤੇ, ਉਹ ਹੈਗਾ ਕਿੰਗ ਕੋਬਰਾ। ਨਾਮ ਹੀ ਕਾਫੀ ਹੈ ਕੰਬਾਉਣ ਲਈ। ਕਿੰਗ ਕੋਬਰੇ ਦਾ ਨਾਮ ਸੁਣ ਕੇ ਹੀ ਡਰ ਲੱਗਦਾ ਤੇ ਸਰੀਰ ਆ ਜਿਹੜਾ ਉਹ ਕੰਬ ਉੱਠਦਾ ਹੈ। ਤੇ ਇਹ ਕਾਫੀ ਲੰਬਾ ਸੱਪ ਹੁੰਦਾ ਹੈ, ਲਗਭਗ ਅਠਾਰਾਂ ਫੁੱਟ ਲੰਬਾ ਇਹ ਹੋ ਸਕਦਾ ਹੈ ਤੇ ਬਹੁਤ ਹੀ ਜ਼ਿਆਦਾ ਜ਼ਹਿਰੀਲਾ ਔਰ ਖਤਰਨਾਕ ਇਹ ਹੁੰਦਾ ਹੈ। ਤੇ ਇਹ ਵੀ ਜਦੋਂ ਕੱਟਦਾ ਹੈ ਤਾਂ ਨਰਵ ਸਿਸਟਮ ਨੂੰ ਇੱਕਦਮ ਸ਼ਟ ਡਾਊਨ ਕਰ ਦਿੰਦਾ ਹੈ, ਫੇਲ ਕਰ ਦਿੰਦਾ ਹੈ। ਤੇ ਇਹਦੀ ਜ਼ਹਿਰ ਇੰਨੀ ਜ਼ਿਆਦਾ ਹੁੰਦੀ ਹੈ ਕਿ ਵਿਅਕਤੀ ਮਰ ਜਾਂਦਾ ਹੈ। ਤੇ ਇਹ ਜਦੋਂ ਹਮਲਾ ਕਰਦਾ ਹੈ ਨਾ, ਤੇ ਇਹ ਅੱਖ 'ਚ ਅੱਖ ਪਾ ਕੇ ਖੜਦਾ ਹੈ ਔਰ ਫਿਰ ਹਮਲਾ ਕਰਦਾ ਹੈ। ਇੰਨਾ ਜ਼ਿਆਦਾ ਗੁੱਸੇ ਵਾਲਾ ਇਹ ਹੁੰਦਾ ਹੈ। ਤੇ ਇਹ ਖਾਂਦਾ ਕੀ ਹੈ, ਇਹਦੇ ਮੀਨੂ ਦੇ ਵਿੱਚ ਕੀ ਕੀ ਹੈ? ਸਿਰਫ ਸੱਪ, ਛੋਟੇ ਸੱਪਾਂ ਨੂੰ ਇਹ ਖਾਂਦਾ ਹੈ ਕਿੰਗ ਕੋਬਰਾ। ਇਹਦੀ ਖੁਰਾਕ ਹੈ ਸਿਰਫ ਸੱਪ, ਇਹ ਸੱਪ ਹੀ ਖਾਂਦਾ ਹੈ। ਨੰਬਰ ਤਿੰਨ ਤੇ ਆਂਦਾ ਹੈ ਬਲੈਕ ਮਾਂਬਾ, ਸਾਇਲੈਂਟ ਰੀਪਰ ਵੀ ਇਹਨੂੰ ਕਿਹਾ ਜਾਂਦਾ ਹੈ। ਤੇ ਇਹ ਅਫਰੀਕਾ ਦੇ ਵਿੱਚ ਮਿਲਦਾ ਹੈ ਤੇ ਬਹੁਤ ਜ਼ਿਆਦਾ ਖਤਰਨਾਕ ਹੁੰਦਾ ਹੈ। ਤੇ ਇਹ ਬਹੁਤ ਹੀ ਤੇਜ਼ੀ ਨਾਲ ਹਮਲਾ ਕਰਦਾ ਹੈ, ਲਗਭਗ ਵੀਹ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ, ਇੰਨੀ ਤੇਜ਼ੀ ਨਾਲ ਇਹ ਹਮਲਾ ਕਰਦਾ ਹੈ ਆਪਣੇ ਸ਼ਿਕਾਰ ਦੇ ਉੱਤੇ। ਔਰ ਇਹਦੇ ਜਦੋਂ ਇਹ ਕੱਟ ਲੈਂਦਾ ਹੈ ਤਾਂ ਦਸ ਮਿੰਟ ਦੇ ਅੰਦਰ ਅੰਦਰ ਹੀ ਜਿਸ ਵਿਅਕਤੀ ਨੂੰ ਇਹ ਕੱਟਦਾ ਹੈ, ਉਹਨੂੰ ਲਕਵਾ ਪੈਣਾ ਸ਼ੁਰੂ ਹੋ ਜਾਂਦਾ ਹੈ ਤੇ ਤਕਰੀਬਨ ਦੋ ਘੰਟੇ ਦੇ ਅੰਦਰ ਅੰਦਰ ਜੇ ਕੋਈ ਮੈਡੀਕਲ ਸੁਵਿਧਾ ਵਿਅਕਤੀ ਨੂੰ ਨਹੀਂ ਮਿਲਦੀ ਤਾਂ ਦੋ ਘੰਟੇ ਦੇ ਅੰਦਰ ਅੰਦਰ ਹੀ ਬਲੈਕ ਮਾਂਬੇ ਦੀ ਜਿਹੜੀ ਜ਼ਹਿਰ ਹੈ ਵਿਅਕਤੀ ਨੂੰ ਖਤਮ ਕਰ ਦਿੰਦੀ ਹੈ। ਨੰਬਰ ਚਾਰ ਤੇ ਹੈ ਬਹੁਤ ਜ਼ਿਆਦਾ ਖਤਰਨਾਕ ਤੇ ਜ਼ਹਿਰੀਲਾ ਸੱਪ, ਉਹ ਹੈ ਬਲੂ ਕੈਰਟ ਤੇ ਦੱਖਣੀ ਏਸ਼ੀਆ ਦੇ ਵਿੱਚ ਇਹ ਮਿਲਦਾ ਹੈ। ਤੇ ਸਭ ਤੋਂ ਵੱਡੀ ਔਰ ਖਤਰਨਾਕ ਗੱਲ ਇਹ ਹੈ ਕਿ ਜਦੋਂ ਇਹ ਕੱਟਦਾ ਹੈ ਤਾਂ ਪਤਾ ਵੀ ਨਹੀਂ ਲੱਗਦਾ ਕਿ ਇਹਨੇ ਕੱਟ ਲਿਆ, ਤੇ ਇਹ ਤੁਹਾਨੂੰ ਮਾਰ ਰਿਹਾ ਹੁੰਦਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਦਾ ਹੈਗਾ ਕਿ ਤੁਸੀਂ ਮਰ ਰਹੇ ਹੋ। ਮਤਲਬ ਜਿਹੜੇ ਵਿਅਕਤੀ ਨੂੰ ਕੱਟਦਾ ਉਹਨੂੰ ਪਤਾ ਵੀ ਨਹੀਂ ਲੱਗਦਾ ਕਿ ਉਹ ਮਰ ਰਿਹਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਲੱਗਦਾ। ਇਹਦੇ ਕੱਟਣ ਦੀ ਜਿਹੜਾ ਤਕਲੀਫ ਹੈ ਉਹ ਨਹੀਂ ਹੁੰਦੀ। ਇਹ ਜਦੋਂ ਕੱਟਦਾ ਤਾਂ ਤੁਰੰਤ ਜਿਹੜਾ ਨਰਵਸ ਸਿਸਟਮ ਆਪਣਾ ਹੁੰਦਾ ਉਹਨੂੰ ਇਹ ਠੱਪ ਕਰ ਦਿੰਦਾ ਹੈ ਤੇ ਵਿਅਕਤੀ ਦੀ ਜਿਹੜੀ ਮੌਤ ਹੈ ਉਹ ਹੋ ਜਾਂਦੀ ਹੈ ਚੁੱਪ ਚਪੀਤੇ। ਔਰ ਹਾਂ, ਇਹ ਸਿਰਫ ਰਾਤ ਨੂੰ ਹਮਲਾ ਕਰਦਾ, ਦਿਨ ਵੇਲੇ ਇਹ ਹਮਲਾ ਨਹੀਂ ਕਰਦਾ ਹੈਗਾ, ਸਿਰਫ ਰਾਤ ਨੂੰ ਇਹ ਹਮਲਾ ਕਰਦਾ। ਨੰਬਰ ਪੰਜ ਤੇ ਜਿਹੜਾ ਸੱਪ ਹੈਗਾ ਉਹ ਹੈਗਾ ਰਸਲ ਵਾਈਪਰ। ਇਹ ਇੰਡੀਆ ਦਾ ਬਹੁਤ ਹੀ ਖਤਰਨਾਕ ਸੱਪ ਹੈ। ਇੰਡੀਆ ਵਿੱਚ, ਨੇਪਾਲ ਵਿੱਚ ਔਰ ਪਾਕਿਸਤਾਨ ਵਿੱਚ ਇਹ ਮਿਲਦਾ ਹੈ। ਬਹੁਤ ਹੀ ਜ਼ਿਆਦਾ ਖਤਰਨਾਕ ਔਰ ਜ਼ਹਿਰੀਲਾ ਹੁੰਦਾ ਹੈ। ਜਦੋਂ ਇਹ ਕੱਟਦਾ ਹੈ ਤਾਂ ਖੂਨ ਨਹੀਂ ਵਗਦਾ, ਬਲਕਿ ਖੂਨ ਜੰਮਣਾ ਸ਼ੁਰੂ ਹੋ ਜਾਂਦਾ ਹੈ ਤੇ ਜਲਦੀ ਹੀ ਜਿਹੜੇ ਸਰੀਰ ਦੇ ਸੈੱਲ ਨੇ ਉਹਨਾਂ ਨੂੰ ਇਹ ਨਾਸ਼ ਕਰ ਦਿੰਦਾ ਹੈ ਉਹਨਾਂ ਦਾ, ਔਰ ਖੂਨ ਹੈ ਜਿਹੜਾ ਉਹ ਜੰਮ ਜਾਂਦਾ ਹੈ ਔਰ ਵਿਅਕਤੀ ਦੀ ਮੌਤ ਹੋ ਜਾਂਦੀ ਹੈ ਜੇਕਰ ਉਹਨੂੰ ਮੈਡੀਕਲ ਸੁਵਿਧਾ ਹੈ ਜਿਹੜੀ ਉਹ ਟਾਈਮ ਤੇ ਨਾ ਮਿਲੇ ਤਾਂ। ਸੋ ਦੋਸਤੋ, ਜਿਹੜੇ ਸੱਪ ਨੇ ਇਹ ਖਤਰਨਾਕ ਜ਼ਰੂਰ ਹੁੰਦੇ ਨੇ, ਪਰ ਸਾਨੂੰ ਇਹਨਾਂ ਨੂੰ ਤੰਗ ਨਹੀਂ ਕਰਨਾ ਚਾਹੀਦਾ। ਜੇ ਅਸੀਂ ਤੰਗ ਕਰਦੇ ਹਾਂ ਤਾਂ ਇਹ ਸਾਡੀ ਮੂਰਖਤਾ ਹੈ। ਜੇ ਸਾਨੂੰ ਇਹ ਖੁੱਲੇ ਜਗ੍ਹਾ ਤੇ ਕਿਤੇ ਮਿਲਦੇ ਨੇ, ਜੰਗਲਾਂ ਵਿੱਚ ਮਿਲਦੇ ਨੇ ਜਾਂ ਖੇਤਾਂ 'ਚ ਮਿਲਦੇ ਨੇ, ਤਾਂ ਇਹਨਾਂ ਨੂੰ ਕਦੇ ਵੀ ਤੰਗ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਡਰਦੇ ਮਾਰੇ ਹੀ ਹਮਲਾ ਕਰਦੇ ਨੇ, ਅਦਰਵਾਈਜ਼ ਇਹ ਹਮਲਾ ਨਹੀਂ ਕਰਦੇ ਹੈਗੇ। ਕਿਉਂਕਿ ਹਰੇਕ ਜਿਹੜਾ ਜੀਵ ਪੈਦਾ ਹੋਇਆ ਉਹਦਾ ਇੱਕ ਮਕਸਦ ਹੁੰਦਾ ਹੈ ਧਰਤੀ ਤੇ ਆਉਣ ਦਾ। ਸੋ ਇਹਨਾਂ ਦੇ ਉੱਤੇ ਜਿੱਦਾਂ ਕਿਸਾਨ ਦੇ ਲਈ ਤਾਂ ਇਹ ਬੜੇ ਵਧੀਆ ਵੀ ਹੁੰਦੇ ਨੇ, ਕਿਉਂਕਿ ਗੰਨੇ ਦੀ ਫਸਲ ਜਦੋਂ ਬੀਜਦੇ ਆ ਤਾਂ ਉਹਦੇ ਵਿੱਚ ਚੂਹੇ ਆ ਜਾਂਦੇ ਨੇ, ਤਾਂ ਇਹ ਜਿਹੜਾ ਸੱਪ ਹੈ ਚੂਹਿਆਂ ਨੂੰ ਖਤਮ ਕਰਦਾ ਤੇ ਗੰਨੇ ਦੀ ਫਸਲ ਨੂੰ ਵੀ ਇਹ ਬਚਾ ਲੈਂਦਾ ਹੈ। ਤਾਂ ਹੋਰ ਵੀ ਮਤਲਬ ਜੀਵਾਂ ਨੂੰ ਇਦਾਂ ਤੰਗ ਨਹੀਂ ਕਰਨਾ ਚਾਹੀਦਾ ਹੈਗਾ। ਤੇ ਇਹ ਵੀਡੀਓ ਤੁਹਾਨੂੰ ਕਿਵੇਂ ਲੱਗਿਆ ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ। ਵੀਡੀਓ ਵਧੀਆ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜਲਦ ਹੀ ਮਿਲਾਂਗੇ ਆਪਾਂ ਕਿਸੇ ਹੋਰ ਨਵੇਂ ਵੀਡੀਓ ਨਾਲ। Thank you for watching.